ਜਦੋਂ ਪਰਮਜੀਤ ਬਾਬਾ ਜੀ ਢਿੱਲੇ ਹੋਏ ਸੀ 2013 ਦੇ ਵਿੱਚ ਰਾਤ ਨੂੰ ਬਾਬਾ ਜੀ ਕਹਿੰਦੇ ਪਰਮਜੀਤ ਕੀ ਹੋ ਰਿਹਾ ਕੁਛ ਨਹੀਂ ਕਹਿੰਦੇ ਕੋਈਸ਼ ਤਾਂ ਹੋ ਰਿਹਾ ਕਹਿੰਦੇ ਮਹਾਰਾਜ ਜੀ ਨੂੰ ਖੱਬੀ ਬਾਹਾਂ 'ਚ ਥੋੜਾ ਥੋੜਾ ਹਰਦਦ ਹੋ ਰਿਹਾ ਹੋਰ ਕੁਛ ਨਹੀਂ ਕਹਿੰਦੇ ਜੱਜ ਵੈਨ ਖਾਲੇ ਲੰਗਰ 'ਚ ਜਾ ਕੇ ਪਿੱਛੋਂ ਹਰੀ ਸਿੰਘ ਜੀ ਨੂੰ ਬੁਲਾ ਲਿਆ ਕਹਿੰਦੇ ਇਹਨੂੰ ਹੁਣੇ ਲੁਧਿਆਣੇ ਲੈ ਜਾ ਕਹਿੰਦੇ ਡਾਕਟਰ ਆਰ ਪੀ ਸਿੰਘ ਕੋਲ ਲੈ ਜਾ ਜਿੰਦਰ ਨੂੰ ਫੋਨ ਕਰ ਦੋ ਉਹ ਕਹਿੰਦੇ ਠੀਕ ਹੈ ਪਰਮਜੀਤ ਬਾਬਾ ਜੀ ਨੂੰ ਕਹਿਣ ਲੱਗੇ ਵੀ ਚਲੋ ਜਾਣਾ ਪਰਜੀਤ ਬਾਬਾ ਜੀ ਕਹਿੰਦੇ ਕਿੱਥੇ ਜਾਣਾ ਕਹਿੰਦੇ ਬਾਬਿਆਂ ਨੇ ਕਿਹਾ ਸੀ ਪੰਜਮ ਹਸਪੀਟ ਕਿ ਪਏ ਤੁਸੀਂ ਇੱਥੇ ਫਿਰਦੇ ਹਜੇ ਗਏ ਨਹੀਂ ਜਾਓ ਉਸ ਪੁੱਤ ਨੂੰ ਜੰਦੇ ਜਾਂਦੋ ਤੇ ਟੈਕ ਹੋ ਗਿਆ ਸਵੇਰ ਤੱਕ ਉਹਨਾਂ ਨੇ ਦੇਖਿਆ ਦੋ ਟੈਕ ਹੋ ਗਏ ਹੱਟ ਦੇ ਇਕੱਠੇ ਡਾਕਟਰਾਂ ਨੇ ਕਿਹਾ ਵੀ ਇਹ ਤਾਂ ਡੈੱਡ ਕਲੀਅਰ ਕਰ ਦਿੱਤੀ ਫਿਰ ਬਾਬਾ ਜੀ ਨੇ ਇਧਰੋਂ ਫੋਨ ਕੀਤਾ ਕਹਿੰਦਾ ਪੁੱਛੋ ਪਰਮਜੀਤ ਦਾ ਕੀ ਹਾਲ ਪੁੱਛਿਆ ਤਾਂ ਮਹਾਰਾਜ ਜੀ ਛਿੜ ਗਏ ਉਹ ਭਾਈ ਕਹਿੰਦੇ ਆਪਾਂ ਥੱਕ ਜਾਂਦੇ ਆਪਾਂ ਸਾਹ ਲੈਣ ਲੱਗ ਜਾਂਦੇ ਆਂ ਦਿਲ ਵੀ ਸਾਹ ਲੈਣ ਲੱਗ ਗਿਆ ਹੋਣਾ ਕੋਈ ਡਾਕਟਰ ਨੂੰ ਚੰਗੀ ਜੀ ਦਵਾਈ ਦੇ ਕੇ ਦੇਖੋ ਚਲੋ ਜੀ ਉਹ ਡਾਕਟਰ ਆਰਪੀ ਸਿੰਘ ਬਾਬਾ ਜੀ ਤੇ ਸ਼ਰਦਾ ਰੱਖਦਾ ਸੀ ਉਹ ਕਹਿੰਦਾ ਵੀ ਹੁਣ ਦਵਾਈ ਤਾਂ ਨਹੀਂ ਕੁਸ਼ਿਸ਼ ਚ ਦੇ ਸਕਦੇ ਵੀ ਸ਼ੌਕਲਾਸ ਬਿਜਲੀ ਦਾ ਝਟਕਾ ਇੰਨਾ ਬਚਨ ਕਰਕੇ ਚੰਗੀ ਜੀ ਦਵਾਈ ਦਿਓ ਬਾਬਾ ਜੀ ਆਸਣ ਤੋਂ ਉੱਠ ਕੇ ਬਾਥਰੂਮ ਚਲੇ ਉੱਧਰ ਉਹਨਾਂ ਨੂੰ ਕਹਿੰਦਾ ਵੀ ਸ਼ੌਕ ਲਾਓ ਜਦੋਂ ਸ਼ੌਕ ਲਾਇਆ ਨੀਂਦਰ ਖੋਲ ਨੇ ਸਰ ਪਹਿਲਾ ਵਰਡ ਜਿਹੜਾ ਸੰਤ ਪਰਮਜੀਤ ਸਿੰਘ ਜੀ ਨੇ ਬੋਲਿਆ ਉਹ ਇਹ ਸੀ ਪਰ ਇਹੋ ਜੋ ਬਾਬੇ ਖੜੇ ਅਮਰ ਸਾਹਿਬ ਦੇ ਕੋਲ ਡਾਕਟਰ ਕਹਿੰਦਾ ਕਿੱਥੇ ਖੜੇ ਬਾਬੇ ਕਹਿੰਦੇ ਹੁਣੇ ਇੱਥੇ ਖੜੇ ਸੀ ਉੱਥੋਂ ਉੱਧਰ ਪਹੁੰਚ ਗਏ ਫੇਰ ਬਾਹਰ ਆ ਕੇ ਕਹਿੰਦੇ ਭਾਈ ਹੁਣ ਪੁੱਛੋ ਫੋਨ ਕਰਕੇ ਕੀ ਹਾਲ ਹੈ ਪੁੱਛਿਆ ਕਹਿੰਦੇ ਜੀ ਅੱਖਾਂ ਖੋਲੀਆਂ